ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਸੰਗਤਾਂ ਨੂੰ ਗੁਰ ਲਾਧੋ ਰੇ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਧੰਨ ਧੰਨ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਅੱਜ ਦੇ ਦਿਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪ੍ਰਗਟ ਕੀਤਾ ਸੀ, ਜਿਨ੍ਹਾਂ ਦੇ ਦਰਸ਼ਨ ਕੀਤੇ ਸਨ ਸੱਚੇ ਪਾਤਸ਼ਾਹ ਜੀ ਦੇ ਜਾ ਕਰਕੇ ਭੋਰਾ ਸਾਹਿਬ ਦੇ ਵਿੱਚ। ਜਦੋਂ ਭੇਟਾ ਰੱਖ ਕੇ ਦਰਸ਼ਨ ਕਰਕੇ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਬਾਹਰ ਆਏ, ਜਿਹੜੇ ਲੋਕ ਭਰਮ ਦੇ ਵਿੱਚ ਪਏ ਹੋਏ ਸਨ, ਨਕਲੀ ਗੁਰੂਆਂ ਨੂੰ ਮੱਥੇ ਟੇਕਦੇ ਸਨ ਜਾਂ ਨਕਲੀ ਗੁਰੂਆਂ ਨੇ ਆਪਣੇ ਮਗਰ ਲਾਇਆ ਹੋਇਆ ਸੀ, ਉਹਨਾਂ ਲੋਕਾਂ ਨੂੰ ਬਾਹਰ ਆ ਕੇ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਕਿਵੇਂ ਦੱਸਦੇ ਆ ਤੇ ਕੋਠੇ ਚੜ੍ਹ ਕੇ ਕਿਵੇਂ ਰੌਲਾ ਪਾਉਂਦੇ ਆ, ਉਸ ਵੇਲੇ ਦੀਆਂ ਚੰਦ ਲਾਈਨਾਂ ਭੁਜੰਗੀ ਸਿੰਘ ਪਾਸੋਂ ਸਰਵਣ ਕਰੋ ਜੀ।
ਕੋਠੇ ਚੜ੍ਹ ਕੇ ਕਹੇ ਸੌਦਾਗਰ, ਲੋਕੋ ਵੇਲਾ ਫੱਬ ਗਿਆ, ਸਭ ਭੁਲੇਖੇ ਦੂਰ ਹੋ ਗਏ, ਲੋਕੋ ਸਤਿਗੁਰ ਲੱਭ ਗਿਆ। ਮੈਂ ਅਜਮਾਇਆ ਸੱਚੀਆਂ ਗੱਲਾਂ, ਉਹ ਸਭੇ ਬੁੱਝ ਲੈਂਦਾ ਜੇ। ਆਵੋ ਲੋਕੋ ਵਿਖਾਵਾਂ ਤੁਹਾਨੂੰ, ਸਤਿਗੁਰ ਅੰਦਰ ਰਹਿੰਦਾ ਜੇ। ਮੈਂ ਸੁੱਖਿਆ ਸੀ ਬੇੜਾ ਮੇਰਾ, ਅੱਜ ਜੋ ਬੰਨੇ ਲਾ ਦੇਵੇ। ਨਾਵੇਂ ਗੁਰ ਨੂੰ ਚੇਤੇ ਰੱਖਸਾਂ, ਅੱਜ ਜੇ ਜਾਨ ਬਚਾ ਦੇਵੇ। ਆਵੋ ਗੱਲ ਨਿਆਂ ਦੀ ਕਰੀਏ, ਜਲ ਨੀਵੇਂ ਨੂੰ ਵਹਿੰਦਾ ਜੇ। ਆਵੋ ਲੋਕੋ ਵਿਖਾਵਾਂ ਤੁਹਾਨੂੰ, ਸਤਿਗੁਰ ਅੰਦਰ ਰਹਿੰਦਾ ਜੇ। ਆਵੋ ਲੋਕੋ ਵਿਖਾਵਾਂ ਤੁਹਾਨੂੰ, ਸਤਿਗੁਰ ਅੰਦਰ ਰਹਿੰਦਾ ਜੇ।